ਜਦੋਂ ਕੋਈ ਆਤਮਿਕ ਦੁੱਖ ਵਾਪਰਦਾ ਹੈ ਤਾਂ ਜਗਿਆਸੂ ਜੀਵ ਇਸਤਰੀ ਕਿਸ ਨੂੰ ਯਾਦ ਕਰਦੀ ਹੈ? ਇਸ ਸਵਾਲ ਦਾ ਜਵਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ 25 ਅੰਗ ਤੇ ਮਿਲਦਾ ਹੈ। ਨਾ ਜਾਣਾ ਮੇਉ ਨਾ ਜਾਣਾ ਜਾਲੀ। ਹੇ ਦਰਿਆ ਪ੍ਰਭੂ, ਹੇ ਪ੍ਰਭੂ, ਤੈਥੋਂ ਵਿਛੋੜਨ ਵਾਲੇ ਨਾ ਮੈਨੂੰ ਮਾਛੀ ਦੀ ਸਮਝ ਹੈ, ਨਾ ਹੀ ਉਸ ਜਾਲ ਦੀ। ਤੈਥੋਂ ਵਿਛੋੜਨ ਵਾਲੇ ਨਾ ਮੈਨੂੰ ਕਾਮਦਿਕਾਂ ਦਾ ਪਤਾ ਹੈ, ਨਾ ਹਉਮੈ ਦਾ ਪਤਾ ਹੈ। ਉਹਨਾਂ ਤੋਂ ਬਚਣਾ ਮੇਰੇ ਵੱਸ ਦੀ ਗੱਲ ਨਹੀਂ। ਜਾਂ ਦੁੱਖ ਲਾਗੇ ਤਾਂ ਤੁਝੈ ਸਮਾਲੀ। ਤੈਥੋਂ ਵਿਛੋੜਨ ਵਾਸਤੇ ਜਦੋਂ ਮੈਨੂੰ ਕੋਈ ਆਤਮਿਕ ਦੁੱਖ ਵਿਆਪਦਾ ਹੈ ਤਾਂ ਮੈਂ ਤੈਨੂੰ ਹੀ ਯਾਦ ਕਰਦੀ ਹਾਂ। ਹੇ ਵਾਹਿਗੁਰੂ, ਜਦੋਂ ਕੋਈ ਆਤਮਿਕ ਦੁੱਖ ਵਾਪਰਦਾ ਹੈ, ਮੈਂ ਵਾਹਿਗੁਰੂ ਤੈਨੂੰ ਹੀ ਯਾਦ ਕਰਦੀ ਹਾਂ।